Welcome back to our YouTube channel Study Hub. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਪਣਾ ਨੈਕਸਟ ਕੁਐਸਚਨ ਜੋ ਹੈ, ਸੁਤੰਤਰਤਾ ਤੋਂ ਕੀ ਭਾਵ ਹੈ, ਇਸ ਦੀ ਪਰਿਭਾਸ਼ਾ ਅਤੇ ਕਿਸਮਾਂ ਦੀ ਵਿਆਖਿਆ ਕਰੋ, ਇਹ ਕੁਐਸਚਨ ਨੂੰ ਡਿਸਕਸ ਕਰਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣੇ ਫਰੈਂਡਸ ਦੇ ਨਾਲ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲੇ ਤੇ ਮੈਂ ਵੀ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂ। ਸੋ ਆਜੋ ਆਪਾਂ ਆਪਣਾ ਕੁਐਸਚਨ ਹੈ ਜਿਹੜਾ ਸਟਾਰਟ ਕਰਨੇ ਆ। ਸੁਤੰਤਰਤਾ ਤੋਂ ਭਾਵ ਮਨੁੱਖ ਉੱਪਰ ਕਿਸੇ ਪ੍ਰਕਾਰ ਦੀਆਂ ਪਾਬੰਦੀਆਂ ਦਾ ਨਾ ਹੋਣਾ ਅਤੇ ਉਸ ਨੂੰ ਹਰ ਕੰਮ ਵਿੱਚ ਖੁੱਲ੍ਹ ਹੋਣ ਤੋਂ ਹੈ। ਸੁਤੰਤਰਤਾ ਸ਼ਬਦ ਦਾ ਅੰਗਰੇਜ਼ੀ ਵਿੱਚ ਅਨੁਵਾਦ ਲਿਬਰਟੀ ਹੈ, ਜੋ ਲਾਤੀਨੀ ਸ਼ਬਦ ਲਿਬਰ ਤੋਂ ਉਪਜਿਆ ਹੈ। ਯਾਨੀ ਕਿ ਜਿਹੜਾ ਸੁਤੰਤਰਤਾ ਸ਼ਬਦ ਹੈ, ਉਹ ਅੰਗਰੇਜ਼ੀ ਦੇ ਸ਼ਬਦ ਹੈ ਜਿਹੜਾ ਲਿਬਰਟੀ ਤੋਂ ਲਿਆ ਗਿਆ ਹੈ, ਜਿਹੜਾ ਕਿ ਓਰੀਜਨ ਕਿੱਥੋਂ ਹੋਇਆ ਜੀ ਇਸ ਵਰਡ ਦਾ? ਲਾਤੀਨੀ ਭਾਸ਼ਾ ਤੋਂ ਹੋਇਆ। ਸੋ ਅੱਗੇ ਆਪਾਂ ਡਿਸਕਸ ਕਰਾਂਗੇ ਇਹਦੀ ਪਰਿਭਾਸ਼ਾ। ਸੁਤੰਤਰਤਾ ਦੀ ਪਰਿਭਾਸ਼ਾ ਸੀਲੇ ਦੇ ਸ਼ਬਦਾਂ ਅਨੁਸਾਰ ਸੁਤੰਤਰਤਾ ਅਤੀ ਸ਼ਾਸਨ ਦਾ ਵਿਪਰੀਤ ਰੂਪ ਹੈ। ਗੈਟੇਲ ਦੇ ਅਨੁਸਾਰ ਸੁਤੰਤਰਤਾ ਉਹਨਾਂ ਕੰਮਾਂ ਨੂੰ ਕਰਨ ਅਤੇ ਮਾਣਨ ਦੀ ਸਕਾਰਾਤਮਕ ਸ਼ਕਤੀ ਹੈ ਜਿਹੜੇ ਕੰਮ ਕਰਨ ਅਤੇ ਮਾਣ ਮਾਣਯੋਗ ਹੋਣ। ਕੋਲ ਦੇ ਅਨੁਸਾਰ ਬਿਨਾਂ ਕਿਸੇ ਬਾਹਰੀ ਰੋਕ ਦੇ ਆਪਣੇ ਵਿਅਕਤਿਤਵ ਨੂੰ ਪ੍ਰਗਟ ਕਰਨ ਦੇ ਅਧਿਕਾਰ ਦਾ ਨਾਂ ਹੀ ਸੁਤੰਤਰਤਾ ਹੈ। ਸੋ ਇਹ ਸੀ ਆਪਣੀਆਂ ਤਿੰਨ ਸੁਤੰਤਰਤਿਆਂ ਦੀਆਂ ਸੁਤੰਤਰਤਾ ਦੀਆਂ ਡੈਫੀਨੇਸ਼ਨਸ। ਆਪਾਂ ਐਗਜ਼ਾਮ ਦੇ ਵਿੱਚ ਦੋ ਤਾਂ ਕੰਪਲਸ਼ਨ ਆਪਾਂ ਕਰਨੀਆਂ ਹੀ ਕਰਨੀਆਂ ਨੇ, ਕਿਉਂਕਿ ਜੇ ਆਪਾਂ ਇੱਕ ਡੈਫੀਨੇਸ਼ਨ ਕਰਨੀ ਆ, ਉਹਦੇ ਨਾਲ ਆਪਣੀ ਜਿਹੜੀ ਲੈਂਥ ਨਹੀਂ ਬਣਦੀ ਕੁਐਸਚਨ ਦੀ, ਅਤੇ ਇੱਕ ਡੈਫੀਨੇਸ਼ਨ ਆਪਾਂ ਮਤਲਬ ਕਿ ਅਵੋਇਡ ਹੀ ਕਰਾਂਗੇ। ਦੋ ਜਾਂ ਦੋ ਦੋ ਤੋਂ ਤਿੰਨ ਡੈਫੀਨੇਸ਼ਨ ਤਾਂ ਆਪਾਂ ਕੰਪਲਸਰੀ ਹੀ ਕਰਨੀਆਂ ਨੇ। ਸੋ ਹੁਣ ਆਪਾਂ ਇਹਦੀਆਂ ਸੁਤੰਤਰਤਾ ਦੀਆਂ ਵਿਸ਼ੇਸ਼ਤਾਵਾਂ ਡਿਸਕਸ ਕਰਾਂਗੇ, ਜੋ ਕਿ ਕਦੇ ਕਦੇ ਬਹੁਤ ਰੇਅਰਲੀ ਚਾਂਸ ਨੇ ਕਿ ਵਿਸ਼ੇਸ਼ਤਾਵਾਂ ਪੁੱਛੀਆਂ ਜਾਣ। ਵੈਸੇ ਤਾਂ ਇਹਦੀਆਂ ਜਿਹੜੀਆਂ ਨੇ ਕਿਸਮਾਂ ਹੀ ਮੋਸਟ ਪ੍ਰੋਬੇਬਲੀ ਆਸਕ ਹੁੰਦੀਆਂ ਨੇ ਆਪਣੇ ਐਗਜ਼ਾਮ ਦੇ ਵਿੱਚ। ਸੋ ਹੁਣ ਆਪਾਂ ਇੱਕ ਵਾਰੀ ਵੈਸੇ ਇਹਨਾਂ ਦੀਆਂ ਵਿਸ਼ੇਸ਼ਤਾਵਾਂ ਨੂੰ ਵੀ ਡਿਸਕਸ ਕਰ ਲੈਂਦੇ ਹਾਂ, ਤਾਂ ਕਿ ਜੇ ਆਪਣੇ ਕੋਲ ਐਗਜ਼ਾਮ ਦੇ ਵਿੱਚ ਕੁਐਸਚਨ ਆ ਵੀ ਜਾਏ ਤਾਂ ਆਪਾਂ ਇਹਨੂੰ ਈਜ਼ੀਲੀ ਹੈਂਡਲ ਕਰ ਸਕੀਏ। ਸੁਤੰਤਰਤਾ ਦੀਆਂ ਵਿਸ਼ੇਸ਼ਤਾਵਾਂ। ਸੁਤੰਤਰ ਸੁਤੰਤਰਤਾ ਅਸੀਮਿਤ ਨਹੀਂ ਹੈ। ਅਸੀਮਿਤ ਸੁਤੰਤਰਤਾ ਦੀ ਧਾਰਨਾ ਮਨੁੱਖੀ ਸੁਭਾਅ ਅਤੇ ਮਾਨਵੀ ਕਦਰਾਂ ਕੀਮਤਾਂ ਦੇ ਅਨੁਕੂਲ ਨਹੀਂ। ਅਸੀਮਿਤ ਸੁਤੰਤਰਤਾ ਕੇਵਲ ਪਸ਼ੂ ਰਾਜ ਵਿੱਚ ਹੀ ਸੰਭਵ ਹੋ ਸਕਦੀ ਹੈ। ਜੇਕਰ ਅਸੀਮਿਤ ਸੁਤੰਤਰਤਾ ਮਨੁੱਖ ਨੂੰ ਪ੍ਰਾਪਤ ਹੋ ਜਾਵੇਗੀ ਤਾਂ ਸੁਖੀ ਸਮਾਜਿਕ ਜੀਵਨ ਵਿੱਚ ਜੰਗਲੀ ਰਾਜ ਦੀ ਹੋਂਦ ਹੋਵੇਗੀ। ਆਪਣਾ ਨੈਕਸਟ ਪੁਆਇੰਟ ਹੈ ਅਧਿਕਾਰਾਂ ਦਾ ਹੋਣਾ। ਅਧਿਕਾਰਾਂ ਤੋਂ ਭਾ ਤੋਂ ਬਿਨਾਂ ਸੁਤੰਤਰਤਾ ਨੂੰ ਨਹੀਂ ਮਾਣਿਆ ਜਾ ਸਕਦਾ। ਅਧਿਕਾਰ ਸੁਤੰਤਰਤਾ ਦੀ ਜੜ੍ਹ ਹੁੰਦੇ ਹਨ। ਸੁਤੰਤਰਤਾ ਇੱਕ ਅਜਿਹੀ ਧਾਰਨਾ ਹੈ ਜੋ ਅਧਿਕਾਰਾਂ ਦੇ ਰੂਪ ਵਿੱਚ ਅਮਲੀ ਰੂਪ ਧਾਰਨ ਕਰਦੀ ਹੈ। ਅਧਿਕਾਰਾਂ ਤੋਂ ਬਿਨਾਂ ਸੁਤੰਤਰਤਾ ਦੀ ਵਿਵਹਾਰਿਕ ਹੋਂਦ ਸੰਭਵ ਨਹੀਂ ਹੈ। ਇਸ ਤੋਂ ਨੈਕਸਟ ਪੁਆਇੰਟ ਆਪਣਾ, ਕਾਨੂੰਨ ਸੁਤੰਤਰਤਾ ਦਾ ਰੱਖਿਅਕ ਹੈ। ਕਾਨੂੰਨ ਦੀ ਸਹਾਇਤਾ ਨਾਲ ਹੀ ਹਰ ਮਨੁੱਖ ਆਪਣੀ ਸੁਤੰਤਰਤਾ ਮਾਣ ਸਕਦਾ ਹੈ। ਰਾਜ ਦੇ ਕਾਨੂੰਨਾਂ ਦੁਆਰਾ ਹੀ ਵਿਅਕਤੀਆਂ ਨੂੰ ਅਧਿਕਾਰ ਦਿੱਤੇ ਜਾਂਦੇ ਹਨ, ਜੋ ਵਿਅਕਤੀਆਂ ਦੀਆਂ ਸੁਤੰਤਰਤਾਵਾਂ ਉੱਤੇ ਅਜਿਹੀਆਂ ਉਚਿਤ ਬੰਦਿਸ਼ਾਂ ਲਗਾਉਂਦੇ ਹਨ, ਜਿਨ੍ਹਾਂ ਦੇ ਫਲਸਰੂਪ ਹਰੇਕ ਵਿਅਕਤੀ ਆਪਣੀਆਂ ਸੁਤੰਤਰਤਾਵਾਂ ਦਾ ਆਨੰਦ ਮਾਣ ਸਕਦੇ ਹਨ। ਇਸ ਤੋਂ ਨੈਕਸਟ ਪੁਆਇੰਟ ਹੈ, ਸੁਤੰਤਰਤਾ ਕੇਵਲ ਰਾਜ ਵਿੱਚ ਹੀ ਸੰਭਵ ਹੈ। Because ਕਿਉਂਕਿ ਜਿਹੜੀ ਸੁਤੰਤਰਤਾ ਹੈ, ਉਹਨੂੰ ਮਾਣਨ ਦੇ ਲਈ ਰਾਜ ਜਿਹੜਾ ਕਈ ਤਰ੍ਹਾਂ ਦੇ ਪ੍ਰਬੰਧ ਕਰਦਾ, ਜਿਵੇਂ ਕਾਨੂੰਨ ਬਣਾਉਂਦਾ ਹੈ। ਸੁਤੰਤਰਤਾ ਉੱਤੇ ਲੋ ਦੂਜੇ ਲੋਕਾਂ ਦੀਆਂ ਸੁਤੰਤਰਤਾ ਉੱਤੇ ਇਹੋ ਜਿਹੀਆਂ ਮਤਲਬ ਕਿ ਰੈਗੂਲੇਸ਼ਨਸ ਕਰਦਾ, ਉਹਨਾਂ 'ਤੇ ਇਹੋ ਜਿਹੇ ਕਾਨੂੰਨ ਲਗਾਉਂਦਾ ਤਾਂ ਕਿ ਜਿਹੜਾ ਕਿ ਉਹਨਾਂ ਦਾ ਅਸਰ, ਇੱਕ ਬੰਦੇ ਦੀ ਸੁਤੰਤਰਤਾ ਦਾ ਅਸਰ ਦੂਜੇ ਬੰਦੇ ਦੀ ਸੁਤੰਤਰਤਾ 'ਤੇ ਨਾ ਪਵੇ। ਸੋ ਰਾਜ ਤੋਂ ਬਾਹਰ ਸੁਤੰਤਰਤਾ ਦੀ ਹੋਂਦ ਕੇਵਲ ਕਲਪਨਾ ਹੈ। ਰਾਜ ਦੁਆਰਾ ਹੀ ਅਧਿਕਾਰ ਪ੍ਰਦਾਨ ਕੀਤੇ ਜਾਂਦੇ ਹਨ, ਜਿਨ੍ਹਾਂ ਦੁਆਰਾ ਵਿਅਕਤੀ ਆਪਣੀ ਸੁਤੰਤਰਤਾ ਨੂੰ ਮਾਣ ਸਕਦੇ ਹਨ। ਰਾਜ ਸੁਤੰਤਰਤਾ ਦਾ ਵਿਰੋਧੀ ਨਹੀਂ, ਬਲਕਿ ਰਾਜ ਸੁਤੰਤਰਤਾ ਨੂੰ ਬਲਕਿ ਰਾਜ ਸੁਤੰਤਰਤਾ ਨੂੰ ਵਿਵਹਾਰਿਕ ਰੂਪ ਵਿੱਚ ਸੰਭਵ ਬਣਾਉਂਦਾ ਹੈ। ਨੈਕਸਟ ਪੁਆਇੰਟ ਹੈ, ਸੁਤੰਤਰਤਾ ਅਵਸਰਾਂ ਦੀ ਉਪਲਬਧਤਾ ਨਾਲ ਵੀ ਸੰਬੰਧਿਤ ਹੈ। ਸੁਤੰਤਰਤਾ ਲਈ ਯੋਗ ਅਵਸਰਾਂ ਅਤੇ ਲੋੜੀਂਦੀਆਂ ਅਵਸਥਾਵਾਂ ਦੀ ਉਪਲਬਧਤਾ ਵੀ ਜ਼ਰੂਰੀ ਹੈ। ਵਿਅਕਤੀ ਪੂਰਨ ਤੌਰ 'ਤੇ ਸੁਤੰਤਰ ਤਾਂ ਹੀ ਹੋ ਸਕਦੇ ਹਨ, ਜੇਕਰ ਉਹਨਾਂ ਦੀਆਂ ਇੱਛਾਵਾਂ ਅਤੇ ਲੋੜਾਂ ਅਨੁਸਾਰ ਉਹਨਾਂ ਨੂੰ ਲੋੜੀਂਦੇ ਅਵਸਰ ਉਪਲਬਧ ਹੋਣ। ਯੋਗ ਅਵਸਰਾਂ ਦੀ ਉਪਲਬਧਤਾ ਤੋਂ ਬਿਨਾਂ ਸੁਤੰਤਰਤਾ ਦਾ ਕੋਈ ਵਿਵਹਾਰਿਕ ਮਹੱਤਵ ਨਹੀਂ ਹੋਵੇਗਾ। ਨੈਕਸਟ ਪੁਆਇੰਟ ਹੈ, ਸੁਤੰਤਰਤਾ ਬੰਦਿਸ਼ਾਂ ਦੀ ਅਣਹੋਂਦ ਨਹੀਂ। ਸਮਾਜ ਵਿੱਚ ਬੰਦਿਸ਼ ਰਹਿਤ ਸੁਤੰਤਰਤਾ ਸੰਭਵ ਨਹੀਂ ਹੋ ਸਕਦੀ। ਇਸ ਤਰ੍ਹਾਂ ਦੀ ਸੁਤੰਤਰਤਾ ਸੱਭਿਅ ਸੱਭਿਅਤ ਸਮਾਜ ਦੀ ਵਿਸ਼ੇਸ਼ਤਾ ਨਹੀਂ ਹੁੰਦੀ। ਜੇਕਰ ਲੋਕਾਂ ਨੂੰ ਬੰਦਿਸ਼ ਰਹਿਤ ਸੁਤੰਤਰਤਾ ਪ੍ਰਾਪਤ ਹੋਵੇਗੀ, ਤਾਂ ਅਜਿਹੀ ਸਥਿਤੀ ਵਿੱਚ ਕੋਈ ਵੀ ਵਿਅਕਤੀ ਆਪਣੀ ਸੁਤੰਤਰਤਾ ਨਹੀਂ ਮਾਣ ਸਕੇਗਾ। ਸੋ ਹੁਣ ਆਪਾਂ ਇਹਦੀਆਂ ਡਿਸਕਸ ਕਰਾਂਗੇ ਕਿਸਮਾਂ, ਸੁਤੰਤਰਤਾ ਦੀਆਂ ਕਿਸਮਾਂ। ਇਹ ਆਪਾਂ ਡਾਇਗਰਾਮ ਹੈ ਜਿਹੜਾ ਆਪਾਂ ਨੂੰ ਮੋਰ ਰਿਪਰੈਜ਼ੈਂਟੇਟਿਵ ਬਣਾਉਂਦਾ ਆਪਣੇ ਪੇਪਰ ਦੇ ਵਿੱਚ ਆਪਣੇ ਆਨਸਰ ਨੂੰ। ਸੋ ਇਹੋ ਜਿਹੇ ਛੋਟੇ ਛੋਟੇ ਡਾਇਗਰਾਮਸ ਤੁਸੀਂ ਬਣਾ ਕੇ ਆਪਣੇ ਪੇਪਰ ਦੇ ਵਿੱਚ ਜਿੱਥੇ ਆਪਣੇ ਆਨਸਰ ਦੀ ਲੈਂਥ ਨੂੰ ਵਧਾ ਸਕਦੇ ਹੋ, ਉੱਥੇ ਇੱਕ ਐਗਜ਼ਾਮੀਨਰ ਦੇ ਉੱਤੇ ਇੱਕ ਪੋਜ਼ੀਟਿਵ ਇੰਪੈਕਟ ਵੀ ਪਾ ਸਕਦੇ ਹੋ ਅਤੇ ਦੂਜਿਆਂ ਦੇ ਨਾਲ ਤੁਸੀਂ ਐਕਸਟਰਾ ਮਾਰਕਸ ਨੇ ਜਿਹੜੇ ਉਹ ਲੈ ਸਕਦੇ ਹੋ। ਸੁਤੰਤਰਤਾ ਦੀਆਂ ਕਿਸਮਾਂ ਨੇ ਜਿਹੜੀਆਂ: ਨਾਗਰਿਕ ਸੁਤੰਤਰਤਾ, ਕੁਦਰਤੀ ਸੁਤੰਤਰਤਾ, ਨਿੱਜੀ ਸੁਤੰਤਰਤਾ, ਨੈਤਿਕ ਸੁਤੰਤਰਤਾ, ਰਾਜਨੀਤਿਕ ਸੁਤੰਤਰਤਾ, ਆਰਥਿਕ ਸੁਤੰਤਰਤਾ, ਧਾਰਮਿਕ ਸੁਤੰਤਰਤਾ, ਰਾਜ ਰਾਸ਼ਟਰੀ ਸੁਤੰਤਰਤਾ। ਇਹ ਇਹਦੀਆਂ ਕਿਸਮਾਂ ਨੇ ਸੁਤੰਤਰਤਾ ਦੀਆਂ। ਹੁਣ ਆਪਾਂ ਇਹਨਾਂ ਨੂੰ ਵਨ ਬਾਈ ਵਨ ਕੇ ਡਿਸਕਸ ਕਰਾਂਗੇ।
ਨਾਗਰਿਕ ਸੁਤੰਤਰਤਾ। ਨਾਗਰਿਕ ਸੁਤੰਤਰਤਾ ਤੋਂ ਭਾਵ ਉਹ ਸੁਤੰਤਰਤਾ ਹੈ ਜੋ ਵਿਅਕਤੀਆਂ ਨੂੰ ਸੰਗਠਿਤ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਮਿਲਦੀਆਂ ਹਨ। ਨਾਗਰਿਕ ਸੁਤੰਤਰਤਾ ਕੁਦਰਤੀ ਸੁਤੰਤਰਤਾ ਦੇ ਉਲਟ ਹੈ। ਨਾਗਰਿਕ ਸੁਤੰਤਰਤਾ ਕੇਵਲ ਸੰਗਠਿਤ ਸਮਾਜ ਵਿੱਚ ਹੀ ਸੰਭਵ ਹੋ ਸਕਦੀ ਹੈ। ਨੈਕਸਟ ਹੈ ਕੁਦਰਤੀ ਸੁਤੰਤਰਤਾ। ਇਸ ਤੋਂ ਭਾਵ ਉਹ ਸੁਤੰਤਰਤਾ ਹੈ ਜਿਸ ਵਿੱਚ ਵਿਅਕਤੀ ਨੂੰ ਆਪਣੀਆਂ ਇੱਛਾ ਅਨੁਸਾਰ ਬਿਨਾਂ ਕਿਸੇ ਬੰਦਸ਼ਾਂ ਦੇ ਹਰ ਪ੍ਰਕਾਰ ਦਾ ਕੰਮ ਕਰਨ ਦੀ ਖੁੱਲ੍ਹ ਹੁੰਦੀ ਹੈ। ਉਸ ਉੱਪਰ ਕਿਸੇ ਪ੍ਰਕਾਰ ਦੀ ਕੋਈ ਬੰਧਨਾ ਨਹੀਂ ਹੁੰਦੀ। ਕੁਦਰਤੀ ਸੁਤੰਤਰਤਾ ਦੀ ਹੋਂਦ ਰਾਜ ਦੀ ਹੋਂਦ ਤੋਂ ਪਹਿਲਾਂ ਦੀ ਹੈ। ਨੈਕਸਟ ਹੈ ਆਪਣੇ ਕੋਲ ਨਿੱਜੀ ਸੁਤੰਤਰਤਾ। ਪ੍ਰਸਿੱਧ ਵਿਦਵਾਨ ਮਿੱਲ ਦੇ ਅਨੁਸਾਰ ਨਿੱਜੀ ਸੁਤੰਤਰਤਾ ਉਹ ਸੁਤੰਤਰਤਾ ਹੈ ਜਿਸ ਵਿੱਚ ਵਿਅਕਤੀ ਨੂੰ ਉਹਨਾਂ ਸਾਰੇ ਕੰਮਾਂ ਸੰਬੰਧੀ ਪੂਰਨ ਸੁਤੰਤਰਤਾ ਹੁੰਦੀ ਹੈ ਜੋ ਕੇਵਲ ਉਸ ਵਿਅਕਤੀ ਨਾਲ ਸੰਬੰਧਿਤ ਹੋਣ ਅਤੇ ਇਸ ਦਾ ਪ੍ਰਭਾਵ ਦੂਜਿਆਂ 'ਤੇ ਨਹੀਂ ਪੈਂਦਾ। ਕਿਸੇ ਵਿਅਕਤੀ ਦੀ ਨਿੱਜੀ ਸੁਤੰਤਰਤਾ ਉਸ ਹੱਦ ਤੱਕ ਹੀ ਸੀਮਿਤ ਹੈ ਜਿੱਥੇ ਤੱਕ ਉਸਦਾ ਪ੍ਰਭਾਵ ਦੂਜਿਆਂ 'ਤੇ ਨਾ ਪਵੇ। ਨੈਕਸਟ ਆਪਣੇ ਕੋਲ ਨੈਤਿਕ ਸੁਤੰਤਰਤਾ। ਇਸ ਦਾ ਅਰਥ ਹੈ ਕਿ ਹਰੇਕ ਵਿਅਕਤੀ ਆਪਣੇ ਜ਼ਮੀਰ ਦੀ ਆਵਾਜ਼ ਅਨੁਸਾਰ ਵਿਵਹਾਰ ਕਰਨ ਅਤੇ ਉਹ ਸੁਤੰਤਰਤਾ ਜਿਹੜੀ ਉਹ ਨੈਤਿਕ ਸੁਤੰਤਰਤਾ ਹੈ। ਜਦੋਂ ਵਿਅਕਤੀ ਮਜਬੂਰੀ ਅਧੀਨ ਆਪਣੀ ਮਰਜ਼ੀ ਦੇ ਵਿਰੁੱਧ ਕੰਮ ਕਰੇ ਤਾਂ ਉੱਥੇ ਜਿਹੜੀ ਨੈਤਿਕ ਸੁਤੰਤਰਤਾ ਉਹ ਜਿਹੜੀ ਖਤਮ ਹੋ ਜਾਂਦੀ ਹੈ। ਰਾਜ ਦਾ ਇਹ ਨੈਤਿਕ ਕਰਤੱਵ ਹੈ ਕਿ ਅਜਿਹੀਆਂ ਅਵਸਥਾਵਾਂ ਵਿਕਸਿਤ ਕਰੇ ਤਾਂ ਜੋ ਹਰੇਕ ਵਿਅਕਤੀ ਨੂੰ ਨੈਕਿ ਨੈਤਿਕ ਜਿਹੜੀ ਸੁਤੰਤਰਤਾ ਹੈ ਉਹ ਮਿਲ ਸਕੇ। ਨੈਕਸਟ ਪੁਆਇੰਟ ਹੈ ਰਾਜਨੀਤਿਕ ਸੁਤੰਤਰਤਾ, ਜਿਸ ਤੋਂ ਭਾਵ ਹੈ ਜਿਸ ਦੁਆਰਾ ਨਾਗਰਿਕਾਂ ਨੂੰ ਸਰਕਾਰ ਦੇ ਕੰਮਾਂ ਵਿੱਚ ਭਾਗ ਲੈਣ ਦਾ ਅਧਿਕਾਰ ਹੁੰਦਾ ਹੈ। ਪ੍ਰੋਫੈਕਸ ਪ੍ਰੋਫੈਸਰ ਲੌਕਸੀ ਦੇ ਅਨੁਸਾਰ ਰਾਜਨੀਤਿਕ ਸੁਤੰਤਰਤਾ ਦਾ ਅਰਥ ਰਾਜ ਦੇ ਕੰਮਾਂ ਵਿੱਚ ਭਾਗ ਲੈਣ ਤੋਂ ਭਾਗ ਲੈਣ ਦੀ ਸ਼ਕਤੀ ਹੈ। ਉਦਾਹਰਨ ਵਜੋਂ ਵੋਟ ਦੇਣਾ, ਚੋਣ ਲੜਨ ਦਾ ਅਧਿਕਾਰ, ਇਹ ਸਾਰੇ ਰਾਜਨੀਤਿਕ ਅਧਿ ਸੁਤੰਤਰਤਾ ਹਨ। ਇਹ ਜਿਹੜੇ ਅਧਿਕਾਰ ਨੇ, ਯਾਨੀ ਕਿ ਇਹ ਜਿਹੜੀਆਂ ਸੁਤੰਤਰਤਾਵਾਂ ਨੇ, ਆਪਾਂ ਕਿਸੇ ਮਤਲਬ ਕਿ ਕੋਈ ਆਪਾਂ ਪੋਲੀਟੀਕਲ ਪਾਰਟੀ ਦੇ ਵਿੱਚ ਆਪਣੇ ਆਪ ਨੂੰ ਮਤਲਬ ਕਿ ਸੰਮਿਲਿਤ ਕਰ ਸਕਦੇ ਹਾਂ, ਜਾਂ ਆਪਾਂ ਵੋਟ ਦਿੰਦੇ ਹਾਂ, ਜਾਂ ਆਪਾਂ ਆਪਣੇ ਆਪ ਨੂੰ ਮਤਲਬ ਕਿ ਰਾਜਨੀਤੀ ਦੇ ਵਿੱਚ ਐਂਟਰ ਕਰਾਉਂਦੇ ਹਾਂ, ਤਾਂ ਉਹ ਕੀ ਆਪਣੀਆਂ ਰਾਜਨੀਤਿਕ ਸੁਤੰਤਰਤਾਵਾਂ ਨੇ। ਨੈਕਸਟ ਹੈ ਆਰਥਿਕ ਸੁਤੰਤਰਤਾ। ਆਰਥਿਕ ਸੁਤੰਤਰਤਾ ਤੋਂ ਭਾਵ ਵਿਅਕਤੀ ਨੂੰ ਖੁੱਲ੍ਹੇ ਵਪਾਰ ਦੀ ਆਗਿਆ ਹੋਵੇ, ਵਿਅਕਤੀ ਹਰ ਪ੍ਰਕਾਰ ਦੀਆਂ ਆਰਥਿਕ ਚਿੰਤਾਵਾਂ ਤੋਂ ਮੁਕਤ ਹੋਵੇ, ਹਰ ਵਿਅਕਤੀ ਨੂੰ ਬਿਨਾਂ ਕਿਸੇ ਭੇਦਭਾਵ ਦੇ ਕੰਮ ਕਰਨ ਦਾ ਅਧਿਕਾਰ, ਆਰਾਮ ਕਰਨ ਦਾ ਅਧਿਕਾਰ ਆਦਿ ਆਰਥਿਕ ਸੁਤੰਤਰਤਾ ਦੇ ਅਧਿਕਾਰ ਪ੍ਰਾਪਤ ਹਨ। ਇਸ ਤੋਂ ਨੈਕਸਟ ਆਪਣੇ ਕੋਲ ਧਾਰਮਿਕ ਸੁਤੰਤਰਤਾ। ਇਹ ਨੈਤਿਕ ਸੁਤੰਤਰਤਾ ਦਾ ਹੀ ਅੰਗ ਹੈ। ਜਿਹੜੀ ਨੈਤਿਕ ਸੁਤੰਤਰਤਾ ਅਤੇ ਧਾਰਮਿਕ ਸੁਤੰਤਰਤਾ ਨੇ, ਇਹ ਆਪਸ ਦੇ ਵਿੱਚ ਕੋਰਿਲੇਟ ਕਰਦੀਆਂ ਨੇ। ਵੈਸੇ ਤਾਂ ਆਪਣੀਆਂ ਜਿੰਨੀਆਂ ਵੀ ਸੁਤੰਤਰਤਾ ਨੇ, ਜਿਵੇਂ ਨਿੱਜੀ ਸੁਤੰਤਰਤਾ ਹੋਈ, ਰਾਜਨੀਤਿਕ ਸੁਤੰਤਰਤਾ, ਆਰਥਿਕ ਸੁਤੰਤਰਤਾ, ਧਾਰਮਿਕ ਸੁਤੰਤਰਤਾ, ਇਹ ਜਿਹੜੀਆਂ ਸਾਰੀਆਂ ਨੇ ਆਪਣੀਆਂ, ਇਹ ਇੱਕ ਦੂਜੇ ਨਾਲ ਕੋਰਿਲੇਟ ਕਰਦੀਆਂ ਨੇ, ਯਾਨੀ ਕਿ ਇੱਕ ਦੇ ਵਿੱਚ ਮਿਲੀ ਇੰਡੀਪੈਂਡੈਂਸ ਹੈ ਜਿਹੜੀ ਆਪਾਂ ਨੂੰ ਦੂਜੀਆਂ ਕੰਮਾਂ ਦੇ ਵਿੱਚ ਵੀ ਹੈਲਪ ਕਰਦੀ ਹੈ, ਆਪਣੇ ਦੂਜੇ ਪੱਖ ਨੂੰ ਵੀ ਮਜ਼ਬੂਤ ਕਰਨ ਦੇ ਵਿੱਚ ਹੈਲਪ ਕਰਦੀ ਹੈ।
ਸੋ ਇਹ ਵਿਅਕਤੀ ਦੀ ਅੰਤਰੀ ਅੰਤਰੀਵ ਆਤਮਾ ਨਾਲ ਸੰਬੰਧਿਤ ਹੁੰਦੀ ਹੈ। ਧਰਮ ਹਰ ਵਿਅਕਤੀ ਦਾ ਨਿੱਜੀ ਮਾਮਲਾ ਹੈ। ਕਿਸੇ ਧਰਮ 'ਤੇ ਵਿਸ਼ਵਾਸ ਕਰਨਾ ਜਾਂ ਨਾ ਕਰਨਾ ਵਿਅਕਤੀ ਦਾ ਨਿੱਜੀ ਮਾਮਲਾ ਹੈ। ਧਰਮ ਦੇ ਮਾਮਲੇ ਵਿੱਚ ਕੋਈ ਦਖਲ ਨਹੀਂ ਦੇ ਸਕਦਾ, ਕਿਉਂਕਿ ਜੇ ਧਰਮ ਦੇ ਮਾਮਲੇ ਵਿੱਚ ਕੋਈ ਦਖਲ ਦਿੰਦਾ ਤਾਂ ਉੱਥੇ ਉਹਦੀ ਜਿਹੜੀ ਧਾਰਮਿਕ ਸੁਤੰਤਰਤਾ ਉਸ ਇਨਸਾਨ ਨੂੰ ਮਿਲੀ ਹੋਈ ਹੈ, ਉਹ ਹੈ ਜਿਹੜੀ ਖਤਮ ਹੋ ਜਾਂਦੀ ਹੈ। ਨੈਕਸਟ ਆਪਣੇ ਕੋਲ ਰਾਜ ਰਾਸ਼ਟਰੀ ਸੁਤੰਤਰਤਾ। ਇਸ ਤੋਂ ਭਾਵ ਹੈ ਵਿਦੇਸ਼ੀ ਨਿਯੰਤਰਣ ਤੋਂ ਮੁਕਤੀ, ਮਤਲਬ ਕਿ ਆਪਣਾ ਜਿਹੜਾ ਦੇਸ਼ ਹੈ ਉਹ ਦੂਜੇ ਜਿਹੜੇ ਦੇਸ਼ ਨੇ ਉਹਨਾਂ ਦੀਆਂ ਉਹਨਾਂ ਦੇ ਪ੍ਰਭਾਵ ਤੋਂ ਜਿਹੜਾ ਮੁਕਤ ਹੋਵੇ, ਯਾਨੀ ਕਿ ਉਹਨਾਂ ਦੇ ਦਬਾਅ ਦੇ ਵਿੱਚ ਨਾ ਹੋਵੇ, ਉਹਨਾਂ ਦੇ ਅੰਡਰ ਨਾ ਕੰਮ ਕਰਦਾ ਹੋਵੇ। ਕੋਈ ਵੀ ਦੇਸ਼ ਉਦੋਂ ਤੱਕ ਵਿਕਾਸ ਨਹੀਂ ਕਰ ਸਕਦਾ ਜਦੋਂ ਤੱਕ ਉਹ ਕਿਸੇ ਬਾਹਰੀ ਦੇਸ਼ ਦੇ ਨਿਯੰਤਰਣ ਤੋਂ ਬਾਹਰ ਨਹੀਂ ਹੁੰਦਾ। ਇਸ ਕਾਰਨ ਹੀ ਲੋਕਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੱਖਾਂ ਹੀ ਜਾਨਾਂ ਗਵਾਈ ਕੁਰਬਾਨ ਕੀਤੀਆਂ ਹਨ। ਸੋ ਐਂਡ ਦੇ ਵਿੱਚ ਆਪਣੇ ਕੋਲ ਸਿੱਟਾ, ਵਿਅਕਤੀ ਦੇ ਨਾਲ ਨਾਲ ਦੇਸ਼ ਦੇ ਵਿਕਾਸ ਲਈ ਹਰ ਪ੍ਰਕਾਰ ਦੀ ਮਨੁੱਖੀ ਸੁਤੰਤਰਤਾ ਦਾ ਮਹੱਤਵ ਹੈ। ਸੱਭਿਅਕ ਸਮਾਜਿਕ ਜੀਵਨ ਵਿੱਚ ਕੁਦਰਤੀ ਸੁਤੰਤਰਤਾ ਦਾ ਹੋਣਾ ਤਾਂ ਸੰਭਵ ਨਹੀਂ, ਪਰੰਤੂ ਰਾਜਨੀਤਿਕ ਸੁਤੰਤਰਤਾ, ਆਰਥਿਕ ਸੁਤੰਤਰਤਾ ਦਾ ਹੋਣਾ ਜ਼ਰੂਰੀ ਹੈ। ਇਹ ਸੀ ਅੱਜ ਦਾ ਆਪਣਾ ਵੀਡੀਓ ਲੈਕਚਰ। I hope ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਲੈਕਚਰ ਪਸੰਦ ਆਇਆ ਹੋਵੇਗਾ। ਸੋ ਇਹੋ ਜਿਹੀਆਂ ਆਉਣ ਵਾਲੀਆਂ ਹੋਰ ਵੀਡੀਓਜ਼ ਵੇਖਣ ਦੇ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹਿਣਾ। Thank you.